ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਆ, ਬਹੁਤ ਖਾਸ ਹੋਣ ਵਾਲਾ ਆ, ਕਿਉਂਕਿ ਇਹਦੇ ਵਿੱਚ ਗੱਲ ਕਰਾਂਗੇ ਕਿ ਜਦੋਂ ਤੀਸਰਾ ਨੇਤਰ ਖੁੱਲਦਾ ਹੈ ਤੇ ਸਾਨੂੰ ਕਿਹੜੇ-ਕਿਹੜੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ, ਜਿਨ੍ਹਾਂ ਦੇ ਨਾਲ ਪਤਾ ਚੱਲ ਜਾਂਦਾ ਕਿ ਹੁਣ ਤੀਸਰਾ ਨੇਤਰ ਖੁੱਲ੍ਹ ਚੁੱਕਾ ਹੈ। ਸੋ ਇਹਨੂੰ ਹੀ ਦਸਵਾਂ ਦਵਾਰ ਕਹਿ ਦਿੰਦੇ ਨੇ। ਇਹੀ ਜਦੋਂ ਅੱਖ ਮਿਲ ਜਾਂਦੀ ਆ ਸਾਨੂੰ ਦੇਖਣ ਵਾਲੀ, ਤੀਸਰਾ ਨੇਤਰ ਖੁੱਲ੍ਹ ਜਾਂਦਾ ਆ ਅਤੇ ਦਸਵੇਂ ਦਵਾਰ 'ਚ ਉਹ ਮਾਲਕ ਦੇ ਦਰਸ਼ਨ ਦੀਦਾਰ ਹੋ ਜਾਂਦੇ ਨੇ, ਉੱਥੇ ਤੱਕ ਇਨਸਾਨ ਪਹੁੰਚ ਜਾਂਦਾ ਹੈ। ਅਤੇ ਸ਼ੁਰੂਆਤ ਕਿੱਥੋਂ ਹੁੰਦੀ ਹੈ, ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ। ਬਾਕੀ ਇੱਥੇ ਮਾਫੀ ਚਾਹੁੰਦੇ ਆ ਕਿ ਕਈ ਦਿਨਾਂ ਤੋਂ ਵੀਡੀਓ ਨਹੀਂ ਬਣਾ ਸਕੇ ਜੀ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਕਰਿਆ ਕਰੋ ਅਤੇ ਜੇਕਰ ਕਿਸੇ ਨੂੰ ਵੀ ਕਿਸੇ ਹੋਰ ਭਾਸ਼ਾ ਵਿੱਚ ਆਵਾਜ਼ ਸਾਡੀ ਸੁਣਾਈ ਦੇ ਰਹੀ ਆ, ਤਾਂ ਜਿਹੜੀ ਵੀ ਵੀਡੀਓ ਦੀ ਆਵਾਜ਼ ਤੁਹਾਨੂੰ ਇਸ ਤਰ੍ਹਾਂ ਸੁਣਾਈ ਦਿੰਦੀ ਹੈ, ਕੋਸ਼ਿਸ਼ ਕਰਨਾ ਕਿ ਉਸ ਆਵਾਜ਼ ਨੂੰ ਤੁਸੀਂ ਖੁਦ ਹੀ ਸਹੀ ਕਰ ਸਕਦੇ ਹੋ ਪੰਜਾਬੀ ਵਿੱਚ। ਜੇਕਰ ਨਹੀਂ ਪਤਾ ਚੱਲਦਾ ਤਾਂ ਸਾਡੇ ਚੈਨਲ 'ਤੇ ਇੱਕ ਸ਼ੋਰਟ ਵੀਡੀਓ ਬਣਾ ਕੇ ਪਾਈ ਹੋਈ ਆ, ਉਹ ਦੇਖ ਲਓ। ਜਿਵੇਂ ਉਹ 'ਚ ਕਲਿੱਕ ਕੀਤਾ ਗਿਆ, ਸੌਖਾ ਹੀ ਤਰੀਕਾ ਆ, ਉਵੇਂ ਕਰੋ ਅਤੇ ਆਵਾਜ਼ ਸਹੀ ਆਵੇਗੀ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ। ਅਤੇ ਇੱਥੇ ਇਹ ਵੀ ਕਹਾਂਗੇ ਕਿ ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣ ਲਿਆ ਕਰੋ ਜੀ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਹੀ ਮਿਲ ਜਾਣਗੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਹਰਜੀਤ ਨਾਮ ਤੋਂ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਸਾਡੇ ਗੁਰੂ ਬਣ ਜਾਓ, ਕਹਿੰਦੇ ਤੁਹਾਡੀ ਆਵਾਜ਼ ਵਿੱਚ ਰੱਬ ਵਸਦਾ ਹੈ ਤੇ ਪੀਰ ਬਾਬਾ ਜੀ ਨੇ ਕਿਸੇ ਵਜ੍ਹਾ ਕਰਕੇ ਤੁਹਾਡੇ ਨਾਲ ਜੋੜਿਆ ਹੈ, ਕਹਿੰਦੇ ਕਿ ਤੁਹਾਡੀ ਵੀਡੀਓ ਸੁਣੇ ਬਿਨਾਂ ਦਿਨ ਨਹੀਂ ਚੜ੍ਹਦਾ। ਸੋ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਸਤਿਕਾਰ ਦਿੰਦੇ ਹੋ। ਸੋ ਬਾਕੀ ਕਰਨ ਕਰਾਉਣ ਵਾਲਾ ਉਹ ਪਰਮਾਤਮਾ ਹੈ, ਤੁਹਾਡੇ ਥਰੂ ਜੋ ਇਹ ਮੈਸੇਜ ਆ ਰਹੇ ਆ, ਸੋ ਉਹ ਮਾਲਕ ਹੀ ਇੱਜ਼ਤ ਕਰਾਉਣ ਵਾਲਾ ਆ, ਉਹੀ ਉਹ ਰੁਤਬਾ ਦਿਵਾਉਣ ਵਾਲਾ ਆ ਜਿਹਦਾ ਉਹਨੇ ਨਾਮ ਕਰਾਉਣਾ ਹੈ। ਸੋ ਉਹ ਮਾਲਕ ਕਰਵਾ ਹੀ ਦਿੰਦਾ ਆ। ਸੋ ਆਪਣੇ ਵੱਲੋਂ ਜਾਣੀ ਦਿਲੋਂ ਸਾਫ਼ ਹੋ ਕੇ ਬਿਨਾਂ ਲਾਲਚ ਦੇ ਤੁਰ ਪਵੋ ਅਤੇ ਉਹ ਮੰਜ਼ਿਲ ਤੱਕ ਇਨਸਾਨ ਪਹੁੰਚ ਹੀ ਜਾਂਦਾ ਹੈ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਗੁਰੂ ਬਣਨਾ ਸੌਖਾ ਨਹੀਂ, ਇੰਨੀ ਸਾਡੀ ਔਕਾਤ ਨਹੀਂ ਕਿ ਅਸੀਂ ਗੁਰੂ ਬਣ ਜਾਈਏ ਕਿਸੇ ਦੇ। ਸਿਰਫ ਇੱਕ ਕੋਸ਼ਿਸ਼ ਹੁੰਦੀ ਆ ਕਿ ਜੋ ਪਰਮਾਤਮਾ ਨਾਲ ਜੁੜ ਕੇ ਦੇਖਿਆ ਹੈ, ਜਿੰਨਾ ਕੁ ਗਿਆਨ ਉਹ ਪਰਮਾਤਮਾ ਨੇ ਬਖਸ਼ਿਆ ਹੈ, ਉਨਾ ਕੁ ਤੁਹਾਡੇ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕਰੀਦੀ ਆ। ਸੋ ਜਾਣੀ ਕਿ ਜਿੰਨੀ ਕੁ ਡਿਊਟੀ ਮਾਲਕ ਨੇ ਲਗਾਈ ਹੋਈ ਆ ਜੀ, ਉਹ ਨਿਭਾਉਂਦੇ ਜਾ ਰਹੇ ਆ। ਸੋ ਮਾਲਕ ਅੱਗੇ ਅੱਗੇ ਕੀ ਕਰੇਗਾ ਉਹੀ ਉਹ ਜਾਣਦਾ ਸਮੇਂ ਦੇ ਹਿਸਾਬ ਨਾਲ। ਸੋ ਬਾਕੀ ਇੱਥੇ ਇੰਨਾ ਕਵਾਂਗੇ ਕਿ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ, ਕਿਉਂਕਿ ਸੇਵਾ ਤੋਂ ਬਿਨਾਂ ਤਾਂ ਕੋਈ ਵੀ ਇਨਸਾਨ ਪੀਰੋ ਮੁਰਸ਼ਿਦ ਦੀ ਜਾਂ ਕਿਸੇ ਦੀ ਵੀ ਗੱਲ ਸੁਣਨੀ ਪਸੰਦ ਨਹੀਂ ਕਰਦਾ, ਕਿਉਂਕਿ ਜਿੱਥੇ ਜੁੜਿਆ ਹੋਵੇ ਉਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦਾ। ਤਾਂਹੀਓ ਤੁਸੀਂ ਚੈਨਲ 'ਤੇ ਆਏ ਹੋ। ਸੋ ਇੱਥੇ ਇਹੀਓ ਕਵਾਂਗੇ ਕਿ ਜਿੱਥੇ ਜੁੜੇ ਹੋ, ਜਿਨ੍ਹਾਂ ਦੀ ਸੇਵਾ ਕਰਦੇ ਹੋ, ਉਹਨਾਂ ਦੀ ਹੀ ਕਰਨੀ ਸੇਵਾ ਅਤੇ ਉਹਨਾਂ ਦਾ ਹੀ ਸਤਿਕਾਰ ਕਰਨਾ। ਜੇਕਰ ਤੁਹਾਨੂੰ ਵੀਡੀਓ ਰਾਹੀਂ ਵੀ ਕੋਈ ਆਨੰਦ ਆ ਰਿਹਾ ਜਾਂ ਕੋਈ ਜਵਾਬ ਮਿਲ ਰਿਹਾ ਗੱਲ ਦਾ, ਜੋ ਤੁਹਾਡੇ ਮਨ ਦਾ ਖਿਆਲ ਸੀ ਉਹੀਓ ਤੁਹਾਨੂੰ ਸੁਣਨ 'ਚ ਆ ਰਿਹਾ ਮੂਹਰੇ, ਤਾਂ ਸਮਝ ਲੈਣਾ ਕਿ ਤੁਹਾਡਾ ਮਾਲਕ ਹੀ ਤੁਹਾਨੂੰ ਜਵਾਬ ਦੇ ਰਿਹਾ ਤੁਹਾਡੀਆਂ ਗੱਲਾਂ ਦੇ, ਤੁਹਾਡਾ ਵਿਸ਼ਵਾਸ ਬਣ ਰਿਹਾ ਹੈ। ਸੋ ਉਹਨਾਂ ਦਾ ਧੰਨਵਾਦ, ਸ਼ੁਕਰਾਨਾ ਕਰਨਾ ਕਿ ਮਾਲਕਾ ਤੁਸੀਂ ਰਸਤਾ ਦਿਖਾ ਰਹੇ ਹੋ, ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਸੋ ਸ਼ੁਰੂਆਤ ਜਿੱਥੋਂ ਕੀਤੀ ਹੈ, ਧੰਨਵਾਦ ਵੀ ਉਹਨਾਂ ਦਾ ਹੀ ਕਰਨਾ ਆ, ਕਿਉਂਕਿ ਕਰਨ ਕਰਾਉਣ ਵਾਲਾ ਉਹੀਓ ਹੁੰਦਾ ਜਿਹਦੀ ਅਸੀਂ ਸੇਵਾ ਕਰਦੇ ਹਾਂ, ਜਿਹਨੂੰ ਪਹਿਲ ਦਿੰਦੇ ਹਾਂ। ਸੋ ਇਸ ਕਰਕੇ ਜੇਕਰ ਤੁਸੀਂ ਉਹਨਾਂ ਨੂੰ ਛੱਡ ਕੇ ਜਾਂ ਸਾਨੂੰ ਹੁਣ ਮੰਨ ਲਓ ਲਾ ਲਓ ਕਿ ਸਾਡਾ ਸਤਿਕਾਰ ਜ਼ਿਆਦਾ ਕਰੋਗੇ, ਸੋ ਫਿਰ ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਆ। ਸੋ ਘਰ ਦੇ ਮਨਾਉਣੇ ਜ਼ਰੂਰੀ ਹੁੰਦੇ ਨੇ। ਜਿੱਥੇ ਘਰਦਿਆਂ ਨੇ ਖੜ੍ਹ ਜਾਣਾ ਉੱਥੇ ਬਾਹਰਲਾ ਨਹੀਂ ਖੜ੍ਹ ਸਕਦਾ। ਜਦੋਂ ਘਰੋਂ ਖੈਰ ਪਵੇ ਤਾਂ ਬਾਹਰਲਾ ਵੀ ਹੈਲਪ ਕਰਨ ਨੂੰ ਤਿਆਰ ਰਹਿੰਦਾ ਕਿ ਇਹਨਾਂ ਦਾ ਏਕਾ ਹੈ। ਜਿਵੇਂ ਆਪਾਂ ਦੁਨੀਆ ਦੇ ਹਿਸਾਬ ਨਾਲ ਚੱਲੀਏ, ਇਸੇ ਤਰ੍ਹਾਂ ਪਰਮਾਤਮਾ ਦਾ ਹਿਸਾਬ ਹੁੰਦਾ ਹੈ ਕਿ ਜਿੱਥੇ ਘਰ ਦੇ ਵਿੱਚ ਏਕਾ ਹੈ ਉੱਥੇ ਦੂਸਰਾ ਜਣਾ ਗੱਲ ਕਰਨ ਲੱਗਾ ਵੀ ਡਰੇਗਾ ਅਤੇ ਮਦਦ ਵੀ ਹਰ ਕੋਈ ਕਰੇਗਾ। ਅਤੇ ਜਿੱਥੇ ਇਕੱਲਾ ਇਕੱਲਾ ਇਨਸਾਨ ਹੋ ਜਾਂਦਾ ਹੈ, ਸੋ ਘਰ ਦੇ ਵਿੱਚ ਏਕਤਾ ਨਹੀਂ ਹੈ, ਉੱਥੇ ਕੋਈ ਬਾਹਰਲਾ ਵੀ ਕਦਰ ਨਹੀਂ ਪਾਉਂਦਾ। ਸੋ ਇਸੇ ਤਰ੍ਹਾਂ ਹੈ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲਿਆਂ ਦਾ ਕਿ ਜੇ ਅਸੀਂ ਆਪਣੇ ਘਰ ਬੈਠਾ ਜਿਹੜਾ ਫੱਕਰ ਉਹਨੂੰ ਪਹਿਲ ਦੇਵਾਂਗੇ, ਉਹਨੂੰ ਮਨਾਵਾਂਗੇ ਅਤੇ ਬਾਹਰੋਂ ਵੀ ਖੈਰ ਪੈ ਜਾਣੀ ਹੈ। ਜੇਕਰ ਘਰ ਦਾ ਹੀ ਨਾਰਾਜ਼ ਹੋਇਆ, ਮੂਹਰੇ ਜਾ ਕੇ ਖੜ੍ਹ ਗਿਆ, ਤਾਂ ਫਿਰ ਬਾਹਰੋਂ ਵੀ ਸੇਵਾ ਜਿੰਨੀ ਮਰਜ਼ੀ ਕਰ ਲਈਏ ਖੈਰ ਨਹੀਂ ਪੈਣੀ। ਕਿਰਪਾ ਹੁੰਦੀ ਹੈ, ਨਾਲ ਵੀ ਹੁੰਦੇ, ਪਰ ਮਜਬੂਰ ਹੋ ਜਾਂਦੇ ਨੇ ਕੁਛ ਦੇਣ ਤੋਂ, ਕਿਉਂਕਿ ਮੂਹਰਲੇ ਦੀ ਨਾਰਾਜ਼ਗੀ ਹੋ ਜਾਂਦੀ, ਮਾਪੇ ਤੋਂ ਬਿਨਾਂ ਵੱਧ ਕੇ ਕੋਈ ਹੋਰ ਕਰ ਨਹੀਂ ਸਕਦਾ। ਸੋ ਇਸ ਕਰਕੇ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਇੰਨਾ ਜ਼ਿਆਦਾ ਮਾਣ ਦਿੰਦੇ ਹੋ, ਇੰਨੀ ਜ਼ਿਆਦਾ ਇੱਜ਼ਤ ਕਰਦੇ ਹੋ। ਬਾਕੀ ਸਤਿਕਾਰ ਜੀ ਆਪੋ ਆਪਣੇ ਗੁਰੂ ਮੁਰਸ਼ਿਦ ਦਾ ਹੀ ਕਰੋ ਅਤੇ ਗੌਰ ਧਾਰਨਾ ਉੱਥੇ ਕਰੋ ਜਿੱਥੇ ਮਨ ਝੁਕਦਾ ਹੈ। ਸੋ ਬਾਕੀ ਅਸੀਂ ਕਿਸੇ ਦੇ ਗੁਰੂ ਨਹੀਂ, ਕਾਫੀ ਕਮੈਂਟ ਆਉਂਦੇ ਰਹਿੰਦੇ ਨੇ, ਬਾਕੀ ਇਹ ਗੁਰੂ ਨਹੀਂ ਬਣ ਸਕਦੇ, ਸਿਰਫ ਇੱਕ ਰਸਤਾ ਦਿਖਾ ਸਕਦੇ ਆ, ਉਹ ਵੀ ਜਿੰਨਾ ਕੁ ਮਾਲਕ ਵੱਲੋਂ ਹੁਕਮ ਹੈ, ਜਿੰਨਾ ਚਿਰ ਲਿਖਿਆ ਹੈ ਕਰਮਾਂ 'ਚ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਪੀਰਾਂ ਨੂੰ ਮੰਨਦੇ ਹਾਂ ਅਤੇ ਦਰਗਾਹ 'ਤੇ ਤੇਲ ਪਾਉਣ ਵੀ ਜਾਂਦੇ ਹਾਂ। ਕਹਿੰਦੇ ਪਿਤਾ ਜੀ ਪਹਿਲਾਂ ਜਾਂਦੇ ਸੀ, ਹੁਣ ਉਹਨਾਂ ਦੀ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਅਸੀਂ ਹੁਣ ਦਰਗਾਹ 'ਤੇ ਤੇਲ ਪਾਉਣ ਲਈ ਜਾਈਦਾ ਆ। ਸੋ ਕਹਿੰਦੇ ਕਿ ਸੁਪਨੇ ਦੇ ਵਿੱਚ ਝੋਨੇ ਦੀ ਬੋਰੀ ਨਜ਼ਰ ਆਈ। ਸੋ ਦੇਖੋ ਜੀ, ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਚੌਲ ਨਜ਼ਰ ਆਉਂਦੇ ਆ ਅਤੇ ਫਿਰ ਪੀਰਾਂ ਦੀ ਸੇਵਾ ਵੀ ਕਰਦੇ ਹੋ, ਅਤੇ ਜੇਕਰ ਕੋਈ ਨਿਆਜ਼ ਸੁੱਖੀ ਹੋਈ ਆ, ਚੇਤਾ ਭੁੱਲਿਆ ਹੋਇਆ ਘਰ ਦੇ ਕਿਸੇ ਮੈਂਬਰ ਨੇ ਜਾਂ ਤੁਸੀਂ, ਤਾਂ ਚੇਤਾ ਕਰਕੇ ਨਿਆਜ਼ ਦੇ ਦਿਓ। ਅਤੇ ਜੇਕਰ ਨਹੀਂ ਵੀ ਸੁੱਖੀ ਹੋਈ, ਵੈਸੇ ਹੀ ਤੁਹਾਨੂੰ ਇਹ ਸੰਕੇਤ ਮਿਲ ਰਹੇ ਨੇ, ਤਾਂ ਥੋੜ੍ਹੀ ਬਹੁਤ ਨਿਆਜ਼ ਜੇਕਰ ਹਰ ਵੀਰਵਾਰ ਨਹੀਂ ਤਾਂ ਜੇਠੇ ਵੀਰਵਾਰ ਦੇ ਦਿਨ ਜ਼ਰੂਰ ਬਣਾ ਕੇ ਵੰਡ ਦਿਆ ਕਰੋ। ਬਸ ਇੰਨਾ ਕੁ ਫਰਕ ਹੈ ਜੀ। ਸੋ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਕਿਤੇ ਖਤਾ ਨਿਆਜ਼ ਦਾ ਭੋਗ ਵੀ ਜ਼ਰੂਰ ਲਗਾਇਆ ਕਰੋ ਜਿੱਥੇ ਵੀ ਦਰਗਾਹ 'ਤੇ ਜਾਂਦੇ ਹੋ। ਸੋ ਉਨੀ ਕੁ ਨਿਆਜ਼ ਬਣਾਓ ਜਿੰਨੀ ਕੁ ਵੰਡ ਹੋ ਜਾਵੇ ਸੰਗਤ ਦੇ ਵਿੱਚ। ਸੰਗਤ 'ਚ ਪ੍ਰਸ਼ਾਦ ਵੰਡ ਹੋ ਜਾਣਾ, ਉਹਦੇ ਨਾਲ ਦੀ ਰੀਸ ਨਹੀਂ। ਅਤੇ ਇਹ ਨਹੀਂ ਸੋਚਣਾ ਕਿ ਪ੍ਰਸ਼ਾਦ ਲੈ ਕੇ ਗਏ ਸਾਰਾ ਵਾਪਸ ਮੋੜ ਲਿਆਂਦਾ ਘਰ ਵਿੱਚ। ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹੀ ਬਣਾ ਲਓ, ਜ਼ਿਆਦਾ ਨਹੀਂ, ਅਤੇ ਉਹ ਥੋੜ੍ਹੀ ਥੋੜ੍ਹੀ ਨਿਆਜ਼ ਸਾਰਿਆਂ ਨੂੰ ਵੰਡ ਦਿੱਤੀ ਜਾਵੇ ਜੀ। ਸੋ ਚੌਲਾਂ ਦੀ ਨਿਆਜ਼ ਹੀ ਬਣਦੀ ਆ। ਸੋ ਝੋਨਾ ਨਜ਼ਰ ਆ ਗਿਆ, ਝੋਨੇ ਤੋਂ ਚੌਲ, ਚੌਲਾਂ ਤੋਂ ਨਿਆਜ਼ ਹੀ ਤਿਆਰ ਹੁੰਦੀ ਹੈ ਜੀ। ਸੋ ਪੀਰਾਂ ਫਕੀਰਾਂ ਦਾ ਹੀ ਇਹ ਇਸ਼ਾਰਾ ਹੁੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਬਾਕੀ ਕਈਆਂ ਨੇ ਕਮੈਂਟ ਕੀਤੇ ਨੇ ਕਿ ਹਾਂ ਦੀਦੀ ਜੀ, ਸਾਨੂੰ ਤੁਹਾਡੇ ਇਹ ਸਵਾਲ ਜੋ ਤੁਸੀਂ ਕਰ ਰਹੇ, ਜਾਣੀ ਕਿ ਕਮੈਂਟ ਦੱਸ ਰਹੇ ਹੋ, ਇਹਦੇ ਵਿੱਚੋਂ ਹੀ ਸਾਰੇ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ। ਸੋ ਮਿਲਦੇ ਨੇ, ਹਰ ਇੱਕ ਨੂੰ ਮਿਲ ਸਕਦੇ ਨੇ। ਜੇਕਰ ਪੂਰੀ ਵੀਡੀਓ ਸੁਣੋਗੇ ਤੇ ਉਸ ਕਮੈਂਟ ਨੂੰ ਵੀ ਇਹ ਨਹੀਂ ਸੋਚਣਾ ਕਿ ਸਾਡਾ ਕਮੈਂਟ ਨਹੀਂ, ਕਿਸੇ ਹੋਰ ਦਾ ਕਮੈਂਟ ਆ। ਕਮੈਂਟ ਦਾ ਜੋ ਸਵਾਲ ਹੈ ਉਹ ਹਰ ਇੱਕ ਦੇ ਨਾਲ ਜੁੜਿਆ ਹੈ। ਜੇਕਰ ਇਸ ਲਾਈਨ 'ਤੇ ਜਾ ਰਹੇ ਹੋ ਤਾਂ ਉਹ ਸਾਰਿਆਂ ਨਾਲ ਜੁੜਿਆ ਹੈ। ਕਿਸੇ ਨੂੰ ਅੱਜ ਉਸ ਸਵਾਲ ਦੀ ਜ਼ਰੂਰਤ ਹੈ, ਕਿਸੇ ਨੂੰ ਆਉਣ ਵਾਲੇ ਸਮੇਂ 'ਚ ਪਵੇਗੀ। ਜਿੰਨਾ ਹੋ ਸਕਦਾ ਸਾਨੂੰ ਛੇਤੀ ਸਮਝ ਆ ਜਾਵੇ ਉਨਾ ਹੀ ਵਧੀਆ। ਫਿਰ ਇੱਕ ਦਿਨ ਤਾਂ ਇਨਸਾਨ ਸੋਚਦਾ ਹੀ ਹੈ ਕਿ ਇਹ ਗੱਲ ਵਾਕਈ ਸੱਚ ਹੈ। ਸੋ ਜਿੱਦਾਂ ਜਿੱਦਾਂ ਸਮਾਂ ਬੀਤੇਗਾ, ਸੇਵਾ ਭਗਤੀ ਦੇਖ ਕੇ ਉਹ ਸੰਕੇਤ ਸਾਰਿਆਂ ਨੂੰ ਮਿਲਦੇ ਨੇ ਜੀ, ਇਹ ਸੱਚਾਈ ਹੈ। ਸੋ ਬਾਕੀ ਜਿਹੜੀਆਂ ਰੂਹਾਂ ਹਰ ਰੋਜ਼ ਵੀਡੀਓ ਨੂੰ ਸੁਣਦੀਆਂ, ਕਮੈਂਟ ਸੁਣਦੀਆਂ ਨੇ, ਸਵਾਲਾਂ ਦੇ ਜਵਾਬ ਬਿਨਾਂ ਪੁੱਛਿਆ ਮਿਲ ਜਾਂਦੇ ਆ ਜੀ। ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ। ਸੋ ਇੱਥੇ ਇੱਕ ਹੋਰ ਕਮੈਂਟ ਸੀ, ਕਹਿੰਦੇ ਕਿ ਸਾਨੂੰ ਇਵੇਂ ਲੱਗਾ ਕਿ ਜਿਵੇਂ ਇਹ ਵੀਡੀਓ ਸਾਡੇ 'ਤੇ ਹੀ ਬਣਾਈ ਹੋਵੇ, ਸਾਰੇ ਹੀ ਸਾਡੇ ਨਾਲ ਹੀ ਸਵਾਲ ਜੁੜ ਰਹੇ ਸੀ, ਜਿਵੇਂ ਉਹ ਮਾਲਕ ਨੇ ਸਾਡੇ ਲਈ ਹੀ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੋਣ। ਸੋ ਇਸੇ ਤਰ੍ਹਾਂ ਹੁੰਦਾ ਹੈ, ਜਦੋਂ ਅਸੀਂ ਲਗਾਵ ਦਿਲੋਂ ਹੁੰਦਾ ਹੈ ਜਿਹੜੀ ਚੀਜ਼ ਦੇ ਨਾਲ ਕਰਦੇ ਹਾਂ, ਦਿਲੋਂ ਕਰਦੇ ਤੇ ਜਾਣੀ ਚਾਹੀਦਾ, ਅਤੇ ਉਹਨੂੰ ਮਜਬੂਰ ਹੋਣਾ ਪੈਂਦਾ ਆ ਕਿ ਹੁਣ ਇਹਨਾਂ ਦੇ ਸਵਾਲਾਂ ਦੇ ਜਵਾਬ ਦਈਏ। ਜਾਣੀ ਪਰਮਾਤਮਾ ਵੀ ਮਜਬੂਰ ਹੋ ਜਾਂਦਾ ਆ ਕਿ ਇਹਨੇ ਮੇਰੇ 'ਤੇ ਯਕੀਨ ਰੱਖਿਆ ਆ, ਮੈਨੂੰ ਯਾਦ ਕੀਤਾ ਹੈ, ਦਿਲੋਂ ਕਰਦਾ ਹੈ ਮੇਰਾ, ਅਤੇ ਉੱਥੇ ਪਰਮਾਤਮਾ ਨੂੰ ਫਿਰ ਮਜਬੂਰਨ ਆਉਣਾ ਹੀ ਪੈਂਦਾ ਆ, ਪੁਕਾਰ ਨੂੰ ਸੁਣਨਾ ਪੈਂਦਾ, ਸਵਾਲਾਂ ਦੇ ਜਵਾਬ ਉਹ ਚਾਹੇ ਕਿਸੇ ਦੇ ਨਾ ਕਿਸੇ ਦੇ ਥਰੂ ਦੇਣ, ਪਰ ਦਿੰਦੇ ਜ਼ਰੂਰ ਆ। ਸਮਝਣਾ ਪੈਣਾ ਆ, ਰਮਜ਼ਾਂ ਨੂੰ ਸਮਝਣਾ ਪੈਂਦਾ ਹੈ। ਸੋ ਉਹ ਸਵਾਲਾਂ ਦੇ ਜਵਾਬ ਦਿੰਦਾ ਹੈ। ਇਹ ਨਹੀਂ ਹੈ ਕਿ ਕੋਈ ਪਰਮਾਤਮਾ ਸਿੱਧਾ ਆ ਕੇ ਖੜ੍ਹੇਗਾ, ਜਿਨ੍ਹਾਂ ਦੇ ਅਸੀਂ ਜਿਸ ਰੂਪ ਵਿੱਚ ਜਾਣੀ ਉਹਨਾਂ ਨੂੰ ਦੇਖ ਰਹੇ ਹਾਂ, ਉਸ ਰੂਪ ਵਿੱਚ ਹੀ ਉਹਨਾਂ ਨੇ ਆਉਣਾ। ਇਹ ਸਾਡੇ ਮਨ ਦੇ ਵਹਿਮ ਨੇ। ਸੋ ਪਰਮਾਤਮਾ ਨੇ ਜਦੋਂ ਵੀ ਕਿਸੇ ਗੱਲ ਦਾ ਜਵਾਬ ਦੇਣਾ ਆ ਸਾਨੂੰ, ਉਹਨੇ ਕਿਸੇ ਦੇ ਨਾ ਕਿਸੇ ਦੇ ਥਰੂ ਦੇਣਾ ਆ। ਕੋਈ ਨਾ ਕੋਈ ਇਨਸਾਨ ਐਸਾ ਤੁਹਾਨੂੰ ਜ਼ਿੰਦਗੀ 'ਚ ਮਿਲੇਗਾ, ਸੋ ਤੁਹਾਨੂੰ ਗੱਲ ਐਸੀ ਕਹਿ ਜਾਵੇਗਾ, ਬਸ ਉਹ ਰਮਜ ਨੂੰ ਹੀ ਸਮਝਣਾ ਹੈ ਜੀ। ਸੋ ਹਰ ਇੱਕ ਦੇ ਅੰਦਰ ਪਰਮਾਤਮਾ ਵਸਦਾ, ਪਰਮਾਤਮਾ ਕੋਈ ਉਹ ਹੋਰ ਰੂਪ ਨਹੀਂ ਹੈ। ਸੋ ਵੈਸੇ ਪਰਮਾਤਮਾ ਦਾ ਕੋਈ ਰੂਪ ਨਹੀਂ, ਕਹਿੰਦੇ ਕਿ ਪਰਮਾਤਮਾ ਇੱਕ ਰੂਪ ਅਨੇਕਾਂ ਹੈ, ਅਤੇ ਬਾਕੀ ਹਰ ਇੱਕ ਇਨਸਾਨ ਦੇ ਅੰਦਰ ਵਸਦਾ ਹੈ।
ਕਿਸੇ ਦੇ ਨਾ ਕਿਸੇ ਦੇ ਥਰੂ ਆ ਕੇ ਸਾਡੀ ਕਦੋਂ ਹੈਲਪ ਕਰ ਜਾਂਦਾ, ਸਾਨੂੰ ਪਤਾ ਨਹੀਂ ਚੱਲਦਾ। ਕਹਿੰਦੇ ਝੋਲੀ ਭਰੀ ਹਰ ਇੱਕ ਨੇ ਦੇਖੀ ਆ, ਪਰ ਦਿੰਦਿਆਂ ਉਹਨਾਂ ਨੂੰ ਕਿਸੇ ਨੇ ਨਹੀਂ ਦੇਖਿਆ, ਕਿਉਂਕਿ ਪਤਾ ਹੀ ਨਹੀਂ ਚੱਲਦਾ ਇਨਸਾਨ ਨੂੰ ਕਦ ਕਿਹੜੀ ਵੇਲੇ ਉਹ ਮਾਲਕ ਹੈਲਪ ਕਰ ਜਾਂਦਾ ਹੈ ਜੀ, ਸਹਾਇਤਾ ਕਰ ਜਾਂਦਾ। ਸੋ ਇਸ ਕਰਕੇ ਸ਼ੁਕਰਾਨਾ ਧੰਨਵਾਦ ਕਰਦੇ ਹੀ ਰਹਿਣਾ ਚਾਹੀਦਾ। ਜਿੰਨਾ ਸ਼ੁਕਰਾਨਾ ਕਰੋਗੇ ਉਨਾ ਹੀ ਸਾਡੇ ਲਈ ਵਧੀਆ ਹੁੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਕਾਫੀ ਲੰਬੀ ਹੋ ਚੁੱਕੀ ਆ ਅਤੇ ਜੇਕਰ ਆਵਾਜ਼ ਕਿਸੇ ਹੋਰ ਭਾਸ਼ਾ ਵਿੱਚ ਤੁਹਾਨੂੰ ਸੁਣਾਈ ਦਿੰਦੀ ਹੈ ਤਾਂ ਤੁਹਾਨੂੰ ਖੁਦ ਨੂੰ ਆਵਾਜ਼ ਸਹੀ ਕਰਨੀ ਪਵੇਗੀ ਜੀ। ਪੰਜਾਬੀ ਵਿੱਚ ਫਿਰ ਆਵਾਜ਼ ਤੁਹਾਨੂੰ ਸੁਣਾਈ ਦੇਵੇਗੀ। ਸੋ ਸਾਡੇ ਵੱਲੋਂ ਕੋਈ ਵੀ ਐਸੀ ਪ੍ਰੋਬਲਮ ਨਹੀਂ ਹੈ, ਪਿੱਛੋਂ ਹੀ ਆ ਜੀ। ਸੋ ਹੁਣ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰੋ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਜੀ, ਕੋਈ ਹੋਰ ਰੂਹ ਜੁੜ ਸਕੇ ਪਰਮਾਤਮਾ ਨਾਲ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਹੁਣ ਸਾਂਝਾ ਕਰਦੇ ਹਾਂ। ਸੋ ਅੱਜ ਦਾ ਵਿਸ਼ਾ ਹੈ ਕਿ ਤੀਸਰਾ ਨੇਤਰ ਕਦੋਂ ਖੁੱਲ੍ਹਦਾ ਅਤੇ ਕੀ ਸੰਕੇਤ ਮਿਲਦੇ ਨੇ। ਸੋ ਹੁਣ ਆਪਾਂ ਜਿਵੇਂ ਕਿ ਅੱਜ ਸੇਵਾ ਦੀ ਸ਼ੁਰੂਆਤ ਕੀਤੀ ਆ ਜ਼ਿੰਦਗੀ ਵਿੱਚ, ਜ਼ਿਆਦਾਤਰ ਇਨਸਾਨ ਸੇਵਾ ਵੱਲ ਉਦੋਂ ਤੁਰਦਾ ਆ ਜਦੋਂ ਦੁਨੀਆਂਦਾਰੀ ਤੋਂ ਅੱਕ ਜਾਂਦਾ ਆ, ਵਾਰ-ਵਾਰ ਧੋਖਾ ਖਾਂਦਾ ਹੈ, ਰਿਸ਼ਤੇ ਨਾਤੇ ਜਦੋਂ ਪਰਖ ਲੈਂਦਾ ਹੈ ਅਤੇ ਉਦੋਂ ਪਰਮਾਤਮਾ ਦੀ ਤਰਫ ਝੁਕਦਾ ਹੈ, ਉਦੋਂ ਪਰਮਾਤਮਾ ਦੀਆਂ ਯਾਦ ਆਉਂਦੀ ਹੈ ਇਨਸਾਨ ਨੂੰ, ਰੂਹ ਠੋਕਰ ਮਾਰਦੀ ਆ। ਸੋ ਜਦੋਂ ਠੋਕਰ ਵੱਜਦੀ ਆ ਤਾਂ ਫਿਰ ਅਸੀਂ ਪਰਮਾਤਮਾ ਵੱਲ ਤੁਰਦੇ ਹਾਂ, ਉਹਦੇ ਅੱਗੇ ਰਜੋਈਆਂ ਅਰਦਾਸਾਂ ਕਰਦੇ ਹਾਂ, ਤਾਂ ਫਿਰ ਪਰਮਾਤਮਾ ਆਪਣੇ ਚਰਨਾਂ ਵਿੱਚ ਥਾਂ ਵੀ ਦੇ ਦਿੰਦਾ ਹੈ, ਗਲੇ ਵੀ ਲਗਾ ਲੈਂਦਾ ਹੈ। ਜਿਸ ਦਿਨ ਅਸੀਂ ਝੁਕ ਜਾਂਦੇ ਉਸ ਦਿਨ ਤੋਂ ਫਿਰ ਉਹ ਮਾਲਕ ਦੇ ਅਸੀਂ ਹੋ ਜਾਂਦੇ ਹਾਂ ਅਤੇ ਉਹ ਮਾਲਕ ਵੀ ਆਪਣਾ ਫਰਜ਼ ਨਿਭਾਉਣਾ ਸ਼ੁਰੂ ਕਰ ਦਿੰਦਾ। ਪਰ ਗੱਲ ਇੰਨੀ ਕੁ ਕਿ ਕਠਿਨਾਈਆਂ ਆਉਂਦੀਆਂ ਆ, ਹੌਲੀ ਹੌਲੀ ਜੋ ਅਸੀਂ ਗੁਨਾਹ ਪਾਪ ਕੀਤੇ ਆ ਉਹ ਧੋ ਹੁੰਦੇ ਜਾਣੇ ਆ ਸਾਡੀ ਸੇਵਾ 'ਤੇ, ਮਿਹਨਤ ਦੇ ਸਿਰ 'ਤੇ। ਜੇ ਕਹੀਏ ਇੱਦਾਂ ਹੀ ਇੱਕ ਵਾਰ ਅਰਦਾਸ ਕਰਕੇ ਸਾਰਾ ਕੁਛ ਹੋ ਜਾਵੇ, ਇਸ ਤਰ੍ਹਾਂ ਨਹੀਂ, ਮਿਹਨਤ ਕਰਨੀ ਪੈਂਦੀ। ਜਿਵੇਂ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਹੈ ਤਾਂ ਉਹਦੇ ਲਈ ਮਿਹਨਤ ਕਰਦੇ ਹਾਂ ਡਟ ਕੇ ਕਿ ਸਾਨੂੰ ਆਹ ਸਹੂਲਤ ਚਾਹੀਦੀ, ਇਹਦੇ ਲਈ ਆਹ ਕਰਨਾ ਪੈਣਾ, ਉਹ ਸਾਰਾ ਕੁਛ ਕਰਦੇ ਹਾਂ ਜੋ ਸਾਨੂੰ ਚਾਹੀਦਾ ਹੁੰਦਾ ਉਹਦੇ ਲਈ। ਅਤੇ ਇਸੇ ਤਰ੍ਹਾਂ ਹੈ ਪਰਮਾਤਮਾ ਦੀ ਕਿਰਪਾ ਨੂੰ ਪਾਉਣ ਲਈ ਵੀ ਸਾਨੂੰ ਸਮਾਂ ਚਾਹੀਦਾ ਹੈ। ਪਰਮਾਤਮਾ ਲਈ ਸਮਾਂ ਕੱਢਣਾ, ਨਾਮ ਸਿਮਰਨਾ, ਸੇਵਾ ਵੱਧ ਚੜ੍ਹ ਕੇ ਕਰਨੀ, ਸਭ ਤੋਂ ਵੱਡਾ ਕਰਮ ਇਹ ਕਰਨਾ ਕਿ ਮਨ ਸਾਫ਼ ਰੱਖਣਾ। ਮਨ ਸਾਫ਼ ਹੋਵੇਗਾ ਅਤੇ ਪਰਮਾਤਮਾ ਬਹੁਤ ਜਲਦ ਮਿਲਦਾ ਹੈ ਅਤੇ ਤੁਹਾਨੂੰ ਅੰਦਰੋਂ ਹੀ ਮਹਿਸੂਸ ਹੋਣ ਲੱਗ ਪੈਂਦਾ ਹੈ ਕਿ ਹੁਣ ਉਹ ਮੇਰੇ ਨਾਲ ਆ। ਸੋ ਮਨ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਲਾਲਚ ਨਹੀਂ ਹੋਣਾ ਚਾਹੀਦਾ ਮਨ ਦੇ ਵਿੱਚ। ਜਦੋਂ ਲਾਲਚ ਆ ਜਾਂਦਾ ਆ, ਮਨ ਸਾਫ਼ ਨਹੀਂ, ਦੂਸਰਿਆਂ ਦਾ ਮਾੜਾ ਸੋਚਦੇ ਹਾਂ ਅਤੇ ਉੱਥੇ ਪਰਮਾਤਮਾ ਵਾਸ ਕਦੇ ਨਹੀਂ ਕਰਦਾ, ਫਿਰ ਸਾਡੀ ਸੇਵਾ ਕੀਤੀ ਵੀ ਵਿਅਰਥ ਹੀ ਜਾਂਦੀ ਹੈ। ਅਤੇ ਜਦੋਂ ਮਨ ਸਾਫ਼ ਕਰਕੇ ਸੇਵਾ ਕਰੋਗੇ ਅਤੇ ਅੰਦਰੋਂ ਅੰਦਰੀ ਫਿਰ ਗੱਲ ਜਿਹੜੀ ਆ ਹਮੇਸ਼ਾ ਉਹ ਆਪਣੇ ਮਾਲਕ ਨਾਲ ਚੱਲਦੀ, ਕਿਸੇ ਨੂੰ ਸ਼ੋਅ ਵੀ ਨਹੀਂ ਹੁੰਦਾ ਕਿ ਇਨਸਾਨ ਬੈਠਾ ਆ ਅਤੇ ਕੀ ਕਰਦਾ, ਇਹਦੇ ਅੰਦਰ ਕੀ ਚੱਲਦਾ। ਸਿਰਫ ਸੁਰਤੀ ਤਾਰ ਜੁੜ ਜਾਂਦੀ, ਮਨ ਸਾਫ਼ ਆ, ਉਹਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੈ। ਸ਼ੀਸ਼ੇ ਦੀ ਤਰ੍ਹਾਂ ਜਦੋਂ ਅਸੀਂ ਆਪਣੇ ਆਪ ਨੂੰ ਸਾਫ਼ ਕਰ ਲੈਂਦੇ, ਕੋਈ ਲਾਲਚ ਨਹੀਂ ਰੱਖਦੇ, ਤਾਂ ਫਿਰ ਉਹ ਮਾਲਕ ਦਾ ਵਾਸ ਹੁੰਦਾ ਹੈ ਅਤੇ ਉਹ ਮਿਲ ਵੀ ਬਹੁਤ ਜਲਦ ਜਾਂਦਾ ਹੈ। ਉਹ ਕਿਤੇ ਦੂਰ ਨਹੀਂ ਹੈ, ਜਿਵੇਂ ਅਸੀਂ ਪਰਦੇਸਾਂ ਦੇ ਵਿੱਚ ਬੈਠੇ ਆ, ਘਰ ਦੇ ਉਹਨਾਂ ਨੂੰ ਫੋਨ ਲਗਾ ਕੇ ਗੱਲ ਕਰਦੇ, ਚੱਕਣਗੇ ਤਾਂ ਫੋਨ ਕਰਨ ਗੱਲ ਹੋਵੇਗੀ ਮੂਹਰਿਓਂ। ਅਤੇ ਪਰ ਪਰਮਾਤਮਾ ਤਾਂ ਸਾਡੇ ਇੰਨਾ ਨਜ਼ਦੀਕ ਆ, ਸਿਰਫ ਸਾਨੂੰ ਮਹਿਸੂਸ ਕਰਨ ਦੀ ਜ਼ਰੂਰਤ ਆ। ਜੇਕਰ ਅਸੀਂ ਮਹਿਸੂਸ ਕਰਾਂਗੇ ਤਾਂ ਉਹ ਸਾਡੇ ਨਾਲ ਹੀ ਖੜ੍ਹੇ ਮਿਲਣਗੇ। ਸੋ ਬਸ ਗੱਲ ਹੈ ਰਮਜ਼ਾਂ ਨੂੰ ਸਮਝਣ ਦੀ ਅਤੇ ਮਨ ਨੂੰ ਜੋੜਨ ਦੀ। ਸੋ ਜਦੋਂ ਅਸੀਂ ਸੇਵਾ ਵਿੱਚ ਫਿਰ ਜੁੜ ਜਾਂਦੇ ਹਾਂ ਤਾਂ ਫਿਰ ਪਹਿਲਾਂ ਸ਼ੁਰੂਆਤ ਹੁੰਦੀ ਆ ਕਿ ਸਾਡੀਆਂ ਅੱਖਾਂ ਪਾਕ ਹੋ ਜਾਂਦੀਆਂ ਨੇ, ਸਾਡੀ ਦੇਖਣੀ ਸੁਧਰ ਜਾਂਦੀ ਆ। ਸੋ ਜਦੋਂ ਸਾਡੀ ਦੇਖਣੀ ਸੁਧਰੇਗੀ, ਅੱਖਾਂ ਪਾਕ ਪਵਿੱਤਰ ਹੋ ਜਾਣਗੀਆਂ, ਤਾਂ ਹੌਲੀ ਹੌਲੀ ਕਰਕੇ ਸਾਨੂੰ ਸੁਪਨੇ ਨਜ਼ਰ ਆਉਂਦੇ ਨੇ, ਸੁਪਨੇ ਦਿਖਾਏ ਜਾਂਦੇ ਨੇ। ਜਿੱਦਾਂ ਜਿੱਦਾਂ ਸੁਪਨੇ ਆਉਣ ਲੱਗ ਪੈਂਦੇ ਨੇ, ਉਹਨਾਂ ਵਿੱਚ ਕੁਝ ਸੱਚ ਹੋਣਗੇ, ਕੁਝ ਵੈਸੇ ਹੀ ਹੋਣਗੇ। ਹੌਲੀ ਹੌਲੀ ਕਰਕੇ ਜੋ ਕਚਰਾ ਹੈ, ਮਾੜੇ ਆਉਣਗੇ, ਉਹ ਇੱਕ ਸਾਈਡ 'ਤੇ ਹੁੰਦਾ ਜਾਵੇਗਾ ਅਤੇ ਹੌਲੀ ਹੌਲੀ ਅੱਖਾਂ ਸਾਫ਼ ਹੁੰਦੀਆਂ ਜਾਣਗੀਆਂ। ਜਿੱਦਾਂ ਜਿੱਦਾਂ ਸੇਵਾ ਕਰਦੇ ਜਾਵਾਂਗੇ, ਗੱਲ ਨਿਖਰਦੀ ਜਾਵੇਗੀ ਅਤੇ ਗੱਲ ਨਿਖਰਨ ਦੇ ਨਾਲ ਫਿਰ ਦਸਵਾਂ ਦਵਾਰ ਖੁੱਲ੍ਹਦਾ ਹੈ। ਅਤੇ ਜਦੋਂ ਫਿਰ ਸੁਪਨੇ ਜ਼ਿਆਦਾ ਤੱਕ ਸੱਚ ਹੀ ਹੋਣਗੇ, ਪਹਿਲਾਂ ਸ਼ੁਰੂਆਤ ਵਿੱਚ ਕੋਈ ਹੋਵੇਗਾ, ਬਾਕੀ ਸਾਰੇ ਉੱਦਾਂ ਹੀ ਆਉਣਗੇ ਤੁਹਾਨੂੰ। ਅਤੇ ਜਦੋਂ ਫਿਰ ਸੁਪਨਾ ਇੱਕ ਤੋਂ ਬਾਅਦ ਇੱਕ ਸੱਚ ਹੋਣਾ ਸ਼ੁਰੂ ਹੋ ਜਾਂਦਾ ਤਾਂ ਉੱਥੇ ਗੱਲ ਨੂੰ ਸੰਭਾਲਣਾ ਪੈਂਦਾ ਆ, ਰੌਲਾ ਨਹੀਂ ਪਾਉਣਾ, ਉਹਨੂੰ ਸਮੇਟ ਕੇ ਰੱਖਣਾ ਆ, ਉਨੀ ਗੱਲ ਹੋਰ ਨਿਖਰਨੀ ਆ। ਅਤੇ ਜਦੋਂ ਸੁਪਨੇ ਸੱਚ ਹੋਣ ਲੱਗ ਪਏ ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਅੱਖਾਂ ਬੰਦ ਕਰੋਗੇ, ਤੁਹਾਡੀ ਸੁਰਤੀ ਪਰਮਾਤਮਾ ਨਾਲ ਜੁੜ ਰਹੀ ਆ, ਤੁਸੀਂ ਮਹਿਸੂਸ ਕਰ ਰਹੇ ਹੋ ਕਿ ਉਹ ਮੇਰੇ ਅੰਦਰ ਆ, ਇੱਕ ਪਾਵਰ ਆ। ਤੁਸੀਂ ਇਹ ਨਹੀਂ ਦੇਖੋਗੇ ਕਿ ਸਾਡੇ ਦਰਬਾਰ ਵਿੱਚ ਇੰਨੇ ਸਰੂਪ ਲੱਗੇ ਹੋਏ ਆ। ਸੋ ਇਕੱਲੇ ਇਕੱਲੇ ਦਾ ਨਾਮ ਲੈ ਕੇ ਮਹਿਸੂਸ ਕਰਨਾ, ਸਿਰਫ ਤੁਸੀਂ ਸੁਰਤੀ ਜੋੜੋਗੇ, ਸਿਰਫ ਇੱਕ ਸਮਝੋਗੇ ਸਾਰਿਆਂ ਨੂੰ। ਅਤੇ ਜਿੱਦਣ ਇੱਕ ਸਮਝ ਲਿਆ, ਅੰਦਰੋਂ ਹੀ ਉਹਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਤਾਂ ਸਮਝ ਲਓ ਕਿ ਦਸਵਾਂ ਦਵਾਰ ਵੀ ਤੀਸਰਾ ਨੇਤਰ ਖੁੱਲ੍ਹ ਗਿਆ, ਤੁਹਾਨੂੰ ਸਹੀ ਪਹਿਚਾਣ ਹੋ ਗਈ, ਸਹੀ ਮਾਰਗ 'ਤੇ ਤੁਰ ਪਏ ਹੋ ਅਤੇ ਸਹੀ ਮੰਜ਼ਿਲ 'ਤੇ ਜਾ ਰਹੇ ਹੋ ਅਤੇ ਤੁਹਾਨੂੰ ਪਰਮਾਤਮਾ ਬਾਰੇ ਜਾਣਕਾਰੀ ਹੋ ਗਈ, ਤੁਹਾਨੂੰ ਉਹਦੇ ਬਾਰੇ ਪਤਾ ਚੱਲ ਗਿਆ ਕਿ ਕਿਵੇਂ ਉਹਨੂੰ ਦੇਖਣਾ, ਕਿਵੇਂ ਮਹਿਸੂਸ ਕਰਨਾ ਆ ਅਤੇ ਉਹ ਚੀਜ਼ ਕੀ ਹੈ। ਅਤੇ ਜਦੋਂ ਤੁਸੀਂ ਆਪਣੇ ਆਪ ਨੂੰ ਪੜ੍ਹ ਲਿਆ, ਆਪਣੇ ਆਪ ਨੂੰ ਸਮਝ ਲਿਆ, ਅਤੇ ਸਾਰੇ ਰੌਲੇ ਖਤਮ। ਸੋ ਵੈਸੇ ਤਾਂ ਪਰਮਾਤਮਾ ਨੂੰ ਅੰਦਰੋਂ ਹੀ ਪਾਇਆ ਜਾਂਦਾ ਆ, ਹਰ ਇੱਕ ਦੇ ਅੰਦਰ ਹੀ ਵੱਸਦਾ ਆ, ਪਰ ਅਸੀਂ ਅੰਦਰੋਂ ਜੁੜਦੇ ਨਹੀਂ, ਇਸ ਕਰਕੇ ਦੁਨਿਆਵੀ ਕਰਮ ਕਰਨੇ ਪੈਂਦੇ ਆ। ਫਿਰ ਦੁਨਿਆਵੀ ਕਰਮਾਂ ਦੇ ਨਾਲ ਮਨ ਸਾਫ਼ ਹੁੰਦਾ ਆ ਅਤੇ ਫਿਰ ਜਾ ਕੇ ਪਰਮਾਤਮਾ ਨਾਲ ਜੁੜਦਾ। ਅਤੇ ਜਿਹੜਾ ਸੋਚ ਲੈਂਦਾ ਕਿ ਮੈਂ ਜੁੜਨਾ ਆ, ਮੈਂ ਤਲਾਸ਼ ਕਰਨਾ ਉਹਨੂੰ, ਅਤੇ ਉਹ ਮੰਜ਼ਿਲ ਤੱਕ ਪਹੁੰਚ ਵੀ ਜਾਂਦਾ ਹੈ ਜੀ। ਸੋ ਤੀਸਰਾ ਨੇਤਰ ਜਦੋਂ ਖੁੱਲ੍ਹ ਜਾਂਦਾ ਆ ਅਤੇ ਫਿਰ ਅੰਤਰ ਧਿਆਨ ਹੋ ਕੇ ਅਸੀਂ ਅੰਦਰ ਆਪਣੇ ਝਾਤ ਮਾਰਦੇ ਹਾਂ ਅਤੇ ਪਰਮਾਤਮਾ ਨੂੰ ਦੇਖ ਲੈਂਦੇ ਹਾਂ, ਉਹਦੇ ਦਰਸ਼ਨ ਦੀਦਾਰ ਹੋ ਜਾਂਦੇ ਨੇ ਜੀ। ਸੋ ਇਹੀ ਹੈ ਤੀਸਰਾ ਨੇਤਰ ਖੁੱਲ੍ਹਣ ਦੇ ਸੰਕੇਤ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।